ਹਾਂ, ਮੀਂਹ ਅੱਜ ਬਾਹਰ ਬਹੁਤ ਪੈ ਰਿਹਾ ਆ। ਬੈਂਗਣਾ ਦੀ ਸਬਜ਼ੀ ਚਾਹ ਦੇ ਨਾਲ ਕਰਦੇ ਆਂ ਜੀ, ਪਰੌਂਠੀਆਂ ਨਾਲ ਸ਼ੁਰੂਆਤ।
ਕਰਦੇ ਆ ਕਿਚਨ ਦੇ ਵਿੱਚ ਤੇ ਪਕੌੜੀਆਂ ਤਾਂ ਇਹ ਥੋੜੀਆਂ, ਕਿਉਂਕਿ ਇਹਨਾਂ ਦੇ ਨਾਲ ਸਰਨਾ ਨਹੀਂ ਹੈਗਾ, ਤੇ ਬਣਾਉਂਗੀ ਮੂੰਗੀ ਦੀ ਦਾਲ। ਸਾਡਾ ਤਾਂ ਸਾਡੇ ਦੇਸੀ ਕੰਮ ਆ।
ਤੇ ਇੱਧਰ ਮੌਸਮ ਦੇਖੋ, ਮੀਂਹ ਲੱਗਾ ਸੀ ਸਵੇਰ ਦਾ ਹਨਾ, ਸਵੇਰ ਦਾ ਕਿ ਰਾਤ ਦਾ ਪੈਂਦਾ ਸੀ। ਵੀ ਆਂਟੀ ਹੋਇਆ ਚਾਹ ਪਵੀ, ਆਂਟੀ ਵੀ ਪੀ ਲਿਆ ਚਾਹ।
ਚਾਹ ਵੀ ਪੀਂਦੇ ਚਾਹ। ਤੜਕਾ ਲਾ ਕੇ ਵਿੱਚ ਪਾ ਦਿੰਨੇ ਆ ਦਾਲ। ਪਕੌੜੀਆਂ ਥੋੜੀਆਂ ਆ ਵੀ ਥੋੜੀਆਂ ਦਾ ਕੀ।
ਮੈਂ ਤਾਈਓ ਤਾਈਓ ਫੋਨ ਕੀਤਾ ਉਹ, ਮੈਂ ਕਿਹਾ ਲਿਆ ਦਵਾਂ।
ਬਲ ਕਹਿੰਦੀ ਆ ਰੋਟੀ ਬਣਾਉਂਦੀ ਆ ਮੈਂ। ਪੱਲੂ ਉਦੇ ਨਹੀਂ ਖਾਂਦੀ, ਪੱਲੂ ਦਾ ਤਾਂ ਸਰਿਆ ਪਿਆ ਉਦਾਂ ਹੀ। ਇੱਧਰ ਮੰਮੀ ਬੈਠੇ ਆ ਤੇ ਇੱਧਰ ਚੜੀਏਲ ਆਪਣੇ ਪੇ ਨਾਲ ਲੜ ਲੁੜ ਕੇ ਹਟੀ ਆ।
ਦੇਖੋ ਜੀ, ਦੋਨੋਂ ਮੈਡਮਾਂ ਨੇ ਕਿੱਦਾਂ ਖਲਾਰਾ ਪਾਇਆ ਹੋਇਆ ਚੰਗਾ। ਤਾਂ ਦੇਖੋ ਜੀ, ਫੋਨ ਹੱਥ ਧੋਣ ਗਈ, ਨਾਲ ਹੀ ਫੋਨ ਲੈ ਗਈ, ਫੋਨ 'ਚ ਪੈ ਗਿਆ ਪਾਣੀ, ਵਾਟਰ ਇਜੈਕਟ ਕਰਦੇ ਪਏ ਆ।
ਰਾਉਂਡ ਨਹੀਂ ਤੇ ਤੂੰ ਤੂੰ ਹੀ ਰਾਉਂਡ ਆ ਬਸ।
ਐਵੇਂ ਟੂ ਰਾਉਂਡ ਆ, ਲਿਖਣ ਵਾਲਾ ਉਹਨੂੰ ਕਹਿੰਦੀ ਤੂੰ ਲਿਖ ਦੇ, ਬਾਕੀ ਆਪ ਕਰ ਲਿਆ ਆ। ਇੱਕ ਪਰੌਂਠੀ ਖਾਣੀ ਯਾਰ ਸਾਰੀ ਬਸ। ਇਹ ਪਰੌਂਠੀ ਦੇ ਵਿੱਚ ਮਾੜਾ ਜਿਹਾ ਹਲਕਾ ਜਿਹਾ ਲੂਣ ਮਿਰਚ ਹੋਊਗਾ ਤਾਂ ਫੇਰ ਹੀ ਵਧੀਆ ਲੱਗਦੀ ਆ। ਬਾਅਦ ਚ ਦੱਸ ਬਲੌਗ ਨਹੀਂ ਦੱਸਣਾ, ਪੀਜ਼ੇ ਦੇ ਸੁਪਨੇ ਲੈਂਦੀ ਰਿਹਾ ਕਰ, ਪੀਜ਼ਾ ਪੂਜਾ ਕੋਈ ਨਹੀਂ ਮਿਲਣਾ ਹੈਗਾ ਹਜੇ। ਇੱਧਰ ਇਹਨਾਂ ਦਾ ਕੰਮ ਨਹੀਂ ਮੁੱਕਿਆ ਹਜੇ ਤੱਕ। ਚਲੋ ਤੁਸੀਂ ਕਰੋ ਜੀ ਬਲੌਗ the and ਪਹਿਲਾਂ। ਟਾਈਮ ਹੋ ਗਿਆ ਜੀ ਗਿਆਰਾਂ ਤੇ ਲਓ ਜੀ ਆਪਾਂ ਆ ਗਏ ਫੇਰ ਇੱਕ ਨਵਾਂ ਬਲੌਗ ਤੁਹਾਡੇ ਲਈ ਲੈ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra Vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਤੇ ਠੀਕ ਠਾਕ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ।
ਫੇਰ ਨਾਸ਼ਤੇ ਨਾਲ ਤੂੰ ਕਿੱਧਰ ਮਗਰ ਮੋਰ ਘੁੰਮ ਗਈ ਸੀ?
ਮੀਂਹ ਪੈਣ ਡਿਆ ਹੈ ਅੱਜ ਬਹੁਤ ਸਾਡੇ।
ਅੱਛਾ ਅੱਛਾ। ਹਾਂ, ਮੀਂਹ ਅੱਜ ਬਾਹਰ ਬਹੁਤ ਪੈ ਰਿਹਾ ਆ ਤੇ ਦਿਖਾਉਂਦੇ ਆ ਤੁਹਾਨੂੰ ਬਾਹਰਲਾ ਮੌਸਮ ਵੀ। ਕੋਠੇ ਗਏ ਸੀ ਬੂਟਿਆਂ ਨੂੰ ਪਾਣੀ ਪੂਣੀ ਪਾਉਣ ਤੇ ਪਾਣੀ ਤਾਂ ਪਾ ਕੇ ਨਹੀਂ ਆਏ ਅੱਜ ਕਿਉਂਕਿ ਬਾਰਿਸ਼ ਹੀ ਬਹੁਤ ਸੀਗੀ, ਠੀਕ ਹੈ ਨਾ। ਤੇ ਚਲੋ ਕਰਦੇ ਆ ਜੀ ਬੈਂਗਣਾ ਦੀ ਸਬਜ਼ੀ ਤੇ ਚਾਹ ਦੇ ਨਾਲ ਕਰਦੇ ਆ ਜੀ ਪਰੌਂਠੀਆਂ ਨਾਲ ਸ਼ੁਰੂਆਤ, ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਕਰਦੇ ਹਾਂ ਨਾਸ਼ਤੇ ਤੋਂ ਸ਼ੁਰੂਆਤ। ਹਾਂਜੀ ਮੰਮੀ ਬੈਠੇ ਹੋ?
ਹਾਂਜੀ, ਬਣਾਉਣਾ ਚਾਹਣਾ ਕੀ ਆ।
ਲਓ ਜੀ, ਇੱਧਰ ਸਵਾ ਬਾਰਾਂ ਹੋ ਗਏ ਆ, ਪਤਾ ਨਹੀਂ ਹੁਣ ਟਾਈਮ ਦਿਸਦਾ ਹੈ ਕਿ ਨਹੀਂ। ਤੇ ਇੱਧਰ ਮੈਡਮ ਬੈਠੀ ਆ ਖਲਾਰਾ ਪਾ ਕੇ ਸਵੇਰੇ ਹੀ, ਤੇ ਕੱਪੜੇ ਸੁੱਕਣੇ ਪਾਣ ਜਾਣਾ ਆ। ਮੀਂਹ ਬੜਾ ਲੱਗਾ ਸੀਗਾ, ਬਾਰਿਸ਼ ਹੋ ਰਹੀ ਆ, ਅੰਦਰ ਹੀ ਪਾਵਾਂਗੇ ਕੱਪੜੇ। ਹਾਂਜੀ ਭੈਣ ਜੀ, ਰੋਟੀ ਦਵਾਂ? ਇਹਨੇ ਖਾਧੀ ਨਹੀਂ, ਅਸੀਂ ਖਾ ਲਈ ਰੋਟੀ। ਹੁਣ ਖਾਣੀ ਰੋਟੀ? ਆਲੂ ਸੁੱਕੇ ਆਲੂਆਂ ਦੇ ਨਾਲ ਕੀ ਲੈਣ ਕੇ ਚਾਵਲ? ਛੇਤੀ ਬੋਲ। ਚਾਵਲ ਹੀ ਖਾਂਦੀ ਰਹਿੰਦੀ ਹੈ। ਇੱਧਰ ਟੀਵੀ ਲੱਗਾ ਸੀਗਾ, ਆਂਟੀ ਹਲੇ ਆਏ ਨਹੀਂ, ਆਂਟੀ ਕਹਿੰਦੇ ਅਸੀਂ ਲੇਟ ਹੋਣਾ। ਇੱਧਰ ਮੈਡਮ ਜੀ ਆ ਖੜੀ ਆ। ਵੜਦੇ ਆ ਕਿਚਨ ਦੇ ਵਿੱਚ ਤੇ ਇੱਧਰ ਆ ਪਏ ਸੀਗੇ ਬੈਂਗਣ ਤੇ ਆਲੂ, ਤੇ ਮੈਡਮ ਜੀ ਕਹਿੰਦੀ ਆ ਮੈਂ ਖਾਣੇ ਆ ਚਾਵਲ। ਤੇ ਚਲੋ ਜੀ ਕੱਢਦੇ ਆ ਚਾਵਲ, ਫਿਰ ਫਿਰ ਜਾਂਦੇ ਆ ਰੋਟੀ ਦੇ ਕੇ ਇਹਨੂੰ ਕੱਪੜੇ ਸੁੱਕਣੇ ਪਾਣ। ਪਹਿਲਾਂ ਤਾਂ ਫਰਿੱਜ ਦੇਖੀਏ ਕਿੱਦਾਂ ਧੂੜ ਧੂੜ ਭਰੀ ਪਈ ਆ ਸਾਡੀ। ਕੱਢਦਾ ਜਰਾ ਕਰੂਬਲ ਫਰਿੱਜ ਦੇ ਵਿੱਚੋਂ ਚਾਵਲ ਕੱਢਦਾ ਜਰਾ ਕਿ ਇਹਨੂੰ ਚਾਵਲ ਦੇਵਾਂ। ਦੇਖੋ ਜੀ, ਫਰਿੱਜ ਨੂੰ ਸਾਹ ਨਹੀਂ ਆਣ ਡਿਆ ਵਿਚਾਰੀ ਨੂੰ।
ਹੈਗੇ। ਇਹਨੂੰ ਕਰ ਮਾਈਕ੍ਰੋਵੇਵ ਗਰਮ ਤੇ ਆਪਾਂ ਚੱਲਦੇ ਆਂ ਕੋਠੇ ਤੇ ਫਿਰ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ ਤੇ ਮਿਲਦੇ ਆਂ ਫਿਰ ਤੁਹਾਨੂੰ ਤੇ ਬਣਾਉਂਦੇ ਆਂ ਅੱਜ ਆਲੂ ਪਕੌੜੀਆਂ ਦੀ ਸਬਜ਼ੀ। ਦੇਖੋ ਜੀ ਚਾਵਲ ਸਾਡੇ, ਇਹ ਹੁਣ ਖਾਊਗੀ ਬੱਲੂ। ਚਲੋ ਜੀ, ਮਿਲਦੇ ਆਂ ਜੀ। ਚਲੋ ਜੀ, ਪਕੌੜੀਆਂ ਤਾਂ ਅਸੀਂ ਦੇਖੀਆਂ ਤੇ ਪਕੌੜੀਆਂ ਤਾਂ ਇਹ ਥੋੜੀਆਂ, ਕਿਉਂਕਿ ਇਹਨਾਂ ਦੇ ਨਾਲ ਸਰਨਾ ਨਹੀਂ ਹੈਗਾ। ਤੇ ਅੱਜ ਬਣੂਗੀ ਫਿਰ ਮੂੰਗੀ ਦੀ ਦਾਲ, ਬਣਾਉਂਗੀ ਮੂੰਗੀ ਦੀ ਦਾਲ। ਇੱਕ ਕੋਲੀ ਬਣਾਵਾਂ ਬਹੁਤ ਆ। ਅੱਜ ਬਣਾਉਣੀ ਹਰੀ ਮੂੰਗੀ ਸਾਬਤ। ਚਲੋ ਜੀ, ਰੱਖ ਲਈਏ ਦਾਲ ਧੋਣਾ ਇਹਨੂੰ ਪਹਿਲਾਂ। ਉਹ ਸਾਡਾ ਸਾਡੇ ਦੇਸੀ ਕੰਮ ਆ। ਇਹਦੇ ਵਿੱਚ ਨਾ ਮੈਂ ਹਲਦੀ ਨਹੀਂ ਪਾਣੀ ਹੈਗੀ, ਇਹਦੇ 'ਚ ਕੱਲੀ ਦੇਗੀ ਮਿਰਚ ਪਾਣੀ ਤਾਂ ਕਿ ਇਹ ਨਾ ਦਾਲ ਦਾ ਰੰਗ ਲਾਲ ਲਾਲ ਰਵੇ। ਬਹੁਤ ਸੋਹਣੀ ਬਣਦੀ ਹੈ, ਖੁੱਲੀ ਗਿੰਨਣੀ ਹੈ ਦਾਲ। ਨਮਕ ਪਾ ਦਿੰਦੇ ਆ ਇਹਦੇ ਵਿੱਚ, ਥੋੜੀ ਜਿਹੀ ਪਾਤੀ ਹੈ ਦੇਗੀ ਮਿਰਚ। ਆ ਜਿਹੜਾ ਨਾ ਸੇਂਧਾ ਨਮਕ ਆ, ਇਹ ਬਹੁਤਾ ਹੁੰਦਾ ਨਹੀਂ ਹੈਗਾ, ਜ਼ਿਆਦਾ ਪਾਣਾ ਪੈਂਦਾ ਆ। ਥੋੜਾ ਜਿਹਾ ਪਾ ਦਿੰਦੇ ਆ ਇਹਦੇ ਵਿੱਚ ਦੇਸੀ ਘੇ। ਇਹ ਤੇ ਦਾਲ ਬਣ ਜੂਗੀ। ਪਕੌੜੀਆਂ ਦੀ ਹੁਣ ਵਾਰੀ ਆਊਗੀ ਕੱਲ ਨੂੰ ਜਾਂ ਪਰਸੋਂ ਨੂੰ, ਹੋਰ ਲਿਆਵਾਂਗੇ ਥੋੜੀਆਂ ਜਿਹੀਆਂ। ਆ ਜਿਹੜੀਆਂ ਨਾ ਮੱਠੀਆਂ ਨੂੰ ਕੱਢ ਕੇ ਡੱਬਾ ਖਾਲੀ ਕਰ ਲਈਏ ਹਨਾ, ਖਲਾਰਾ ਜਿਹਾ ਮੁੱਕ ਜਾਊਗਾ। ਆ ਕੱਢਿਆ ਸੀ ਮੈਂ ਕੱਚ ਦਾ ਬੋਲ, ਧੋਤਾ ਸੀਗਾ ਇਹ
ਇਹ ਪਤਾ ਨਹੀਂ ਮਾਸੀ,
ਚੰਗੀ ਤਰ੍ਹਾਂ ਨਹੀਂ ਮੈਨੂੰ ਲੱਗਦਾ।
ਲੱਗਦਾ ਨਹੀਂ। ਹਾਂ,
ਹਾਂ, ਇਹਦੇ ਵਿੱਚ ਡਰ ਹੀ ਲੱਗਦਾ ਰਹਿੰਦਾ ਹੈ ਕਿਤੇ ਟੁੱਟ ਹੀ ਨਾ ਜਾਵੇ। ਇਹ ਨਾ ਧੋ ਕੇ ਇੱਥੇ ਰੱਖ ਦਿੰਦੀ ਆ, ਡਰ ਲੱਗਦਾ ਕਿਤੇ। ਇਹਨੂੰ ਪਾਸੇ ਦੇ ਵਿੱਚ ਕੱਢ ਲੈਂਦੀ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਦਾਲ ਹੋ ਜਵੇ ਤੇ ਅਸੀਂ ਪਾਈਏ ਕੱਪੜੇ ਤੇ ਤੁਹਾਨੂੰ ਬਾਹਰਲਾ ਮੌਸਮ ਵੀ ਦਿਖਾ ਦਿਆਂ ਵੀ ਕਿੱਦਾਂ ਦਾ।
ਇੱਧਰ ਆਏ ਸੀਗੇ ਆਪਾਂ ਉੱਪਰ ਤੇ ਇੱਧਰ ਮੌਸਮ ਦੇਖੋ, ਮੀਂਹ ਲੱਗਾ ਸੀ ਸਵੇਰ ਦਾ ਹਨਾ। ਸਵੇਰ ਦਾ ਕਿ ਰਾਤ ਦਾ ਪੈਂਦਾ ਸੀ?
ਰਾਤ ਦਾ ਹੀ ਪੈਂਦਾ ਹੈ।
ਰਾਤ ਦਾ ਮੀਂਹ ਪੈਂਦਾ ਸੀਗਾ ਤੇ ਹੁਣ ਹਟਿਆ ਮੀਂਹ।
ਪਾ ਲਈਏ ਹੁਣ ਕੱਪੜੇ ਸੁੱਕਣੇ ਆ ਇੱਥੇ।
ਹਾਂ, ਵਧੀਆ ਆ ਮੌਸਮ ਅੱਜ, ਠੰਡਾ ਆ।
ਸਹੀ ਹੈ।
ਹਾਂ,
ਧੁੱਪ ਧੁੱਪ ਦਾ ਹਵਾ ਚੱਲਦੀ ਆ ਉਦਾਂ। ਕੁਛ ਸਟੈਂਡ ਖਿੱਚ ਕੇ ਇੱਥੇ ਕੁ ਪਾ ਦਿੰਨੇ ਆ।
ਹੋਰ ਕੀ ਆ, ਗਬਲੀ ਤਾਰ ਤੇ ਪਾ ਦਿੰਨੇ ਆ, ਬਾਹਰਲੀ ਸਾਈਡ ਤੇ ਰਹਿ ਦਿੰਨੇ।
ਆ ਇੱਥੇ ਗਬਲੀ ਤਾਰ ਇੱਥੇ ਕਿਹੜਾ ਬਾਛੜ ਆਉਂਦੀ ਆ।
ਹਾਂ,
ਤੇ
ਉਦਾਂ ਹੁਣ ਤਾਂ ਨਹੀਂ ਆਊਗਾ ਮੀਂਹ ਮੈਨੂੰ ਲੱਗਦਾ ਹਨਾ, ਬਹੁਤ ਕਾਫੀ ਪੈ ਗਿਆ ਮੀਂਹ।
ਹਾਂ ਦੇਖੋ, ਕੋਈ ਭਰੋਸਾ ਵੀ ਨਹੀਂ ਹੈਗਾ। ਚਲੋ ਪਾ ਲਈਏ ਸਟੈਂਡ ਖਿੱਚ ਕੇ ਕੱਪੜੇ ਸੁੱਕਣੇ।
ਹਾਂ
ਤੇ ਮੌਸਮ ਤਾਂ ਹੈਗਾ ਬਹੁਤ ਸੋਹਣਾ, ਹਲਕਾ ਜਿਹਾ ਸੇਕ ਆ ਮੌਸਮ ਦੇ ਵਿੱਚ ਹੈਗਾ ਆ ਸੇਕ ਪਰ।
ਹਮ, ਚਲੋ ਪਾ ਲਈਏ ਫਿਰ ਮਿਲਦੇ ਹਾਂ।
ਚਲੋ ਜੀ, ਲਿਆਓ ਸਟੈਂਡ ਕੱਢ ਕੇ ਫਿਰ ਪਾਈਏ ਕੱਪੜੇ। ਨਹੀਂ ਆ ਗਈ।
ਲਓ ਜੀ, ਸਫਾਈਆਂ ਸਫਾਈਆਂ ਕਰਕੇ ਆਂਟੀ ਫ੍ਰੀ ਹੋ ਗਏ ਆ।
ਹੋਰ ਚਾਹ ਪੀਂਦੇ ਪਏ ਆ, ਆਪਾਂ ਵੀ ਪੀ ਲਈ ਘੁੱਟ ਘੁੱਟ ਚਾਹ, ਤੇ ਆਂਟੀ ਵੀ ਪੀਂਦੇ ਚਾਹ।
ਫ੍ਰੀ ਆਂਟੀ ਹੋਇਆ, ਚਾਹ ਪਵੀ ਆਂਟੀ ਵੀ ਪੀ ਲਿਆ ਚਾਹ। ਤੇ
ਟਾਈਮ ਹੋਇਆ ਕਿੰਨਾ ਆ ਪਲਕ?
ਦੋ ਵਜੇ।
ਦੋ ਪੌਣੇ ਦੋ ਹੋ ਗਏ, ਪੌਣੇ ਦੋ ਹੋ ਗਏ ਆ।
ਦੋ ਵਜੇ, ਦੋ ਵੱਜ ਗਏ, ਪੌਣੇ ਦੋ ਹੋ ਗਏ।
ਚਲੋ ਚਾਹ ਫਿਰ ਮਿਲਦੇ ਆ।
ਚਲੋ ਜੀ, ਪੀ ਲਈਏ ਚਾਹ।
ਇੱਧਰ ਚੈੱਕ ਕਰੋ ਗਾਇਸ, ਪਲਕ ਨੇ ਬਣਾਇਆ ਕਿੰਨਾ ਵਧੀਆ।
ਇਹ ਚੈੱਕ ਕਰੋ,
ਪਲਕ ਨੇ ਕਾਫੀ ਮਿਕਸ ਕਰਕੇ, ਹਾਂ ਕਾਫੀ ਲਾ ਕੇ
ਆ ਕਾਫੀ ਲਾ ਕੇ, ਆ ਕਾਫੀ ਲਾ ਕੇ ਕਿੰਨਾ
ਆ ਵੀ ਬਣਾਈ ਆ
ਤੇ
ਸੋਹਣਾ ਬਣਾਇਆ।
ਤੇ ਆਹ ਇਹਨੂੰ ਆਪਾਂ ਹਲ ਕਰਾਂਗੇ ਨਾ ਯੂਜ਼।
ਇਹਨੂੰ ਹਿਸਟਰੀ ਦਾ ਟੱਚ ਦਿੱਤਾ ਆ। ਹਾਂ, ਬੜਾ ਐਸਥੈਟਿਕ ਜਿਹਾ ਲੱਗਦਾ
ਦੇਖੋ
ਆ ਦੇਖ ਕਿੰਨਾ ਸੋਹਣਾ ਬਣਾਉਂਦੀ ਆ।
ਪਿਆ।
ਆ ਜਿਹੜਾ ਲਿਖਦੀ ਆ ਨਾ ਅਕਸ਼ਰ, ਮੈਨੂੰ ਬਹੁਤ ਸੋਹਣੇ ਲੱਗਦੇ ਇਹਦੇ।
ਹਾਂ, ਬਹੁਤ ਸੋਹਣਾ ਲੱਗਦੀ ਆ।
ਫਾਈਲਾਂ ਬਹੁਤ ਸੋਹਣੀਆਂ ਬਣਾਉਂਦੀ ਆ, ਰਾਈਟਿੰਗ ਬਹੁਤ ਸੋਹਣੀ ਹੈ ਇਹਦੀ।
ਹਾਂ, ਚਲੋ
ਇਹਨੂੰ ਤਾਂ
ਚਲੋ ਕਰੋ ਤਿਆਰੀ ਆਪਣੀ, ਫਿਰ ਦਿਨ ਵੀ ਥੋੜੇ ਹੀ ਰਹਿ ਗਏ ਆ ਨਾ ਹੁਣ ਸਕੂਲ ਜਾਣ ਨੂੰ ਵੀ।
ਕਰੋ ਕੰਮ ਫਿਰ। ਹਾਂ,
ਤਿਆਰੀ ਕਰੋ ਹੁਣ। ਕਿੰਨਾ ਕੁ ਰਹਿ ਗਿਆ ਕੰਮ ਤੇਰਾ ਕੰਪਲੀਟ ਹੋਣ ਨੂੰ ਪਲਕ?
ਫਾਈਲ ਹੈ ਤੂੰ ਬਣਾਉਣੀ ਆ ਇਹ ਜੋ
ਅੱਜ ਮੌਸਮ ਮੀਂਹ ਵਾਲਾ ਹੋਇਆ ਆ, ਬੱਦਲ ਫੇਰ ਬਹੁਤ ਚੜਿਆ ਆ।
ਚਲੋ ਜੀ। ਇਹ ਦੇਖ ਤਾਂ ਪਾ ਲੈਣਾ।
ਚਲੋ ਮਿਲਦੇ ਆ ਫਿਰ। ਪਾ ਦੇ। ਲੋ ਜੀ, ਇੱਧਰ ਦਾਲ ਬਣ ਗਈ ਆ। ਬਣ ਗਈ ਕਿ ਹਲੇ ਬਣਦੀ ਪਈ?
ਨਾ, ਹਲੇ ਬਣਦੀ ਪਈ ਆ।
ਹਲੇ ਬਣਦੀ ਪਈ ਆ। ਤੇ ਇੱਧਰ ਮੰਮਾ ਗੁੰਨਦੇ ਪਏ ਆ ਆਟਾ।
ਹੋਰ ਮੈਂ ਆਟਾ ਵੀ ਗੁੰਨ ਲਈਏ।
ਹੋਰ ਕੀ, ਆਪਾਂ ਦਾਲ ਨਾਲ ਰੋਟੀ ਖਾਵਾਂਗੇ।
ਹੋਰ ਚਾਵਲ ਨਹੀਂ ਬਣਾਉਣੇ ਆ, ਚਾਹੇ ਰੋਟੀ ਖਾਵੇ ਪੱਲੂ ਚਾਹੇ ਨਾ ਖਾਵੇ, ਚਾਵਲ ਨਹੀਂ ਬਣਨੇ ਹੁਣ।
ਹਾਂ ਹਾਂ। ਤੇ ਇੱਧਰ ਪਿਆਜ਼ ਕੱਟ ਲਏ ਆ ਦਾਲ ਦੀ ਤੜਕਾ ਲਾਉਣ ਲਈ। ਤੇ ਬਸ ਦਾਲ ਰਿੱਝੀ ਜਾਊਗੀ ਤਾਂ ਤੜਕਾ ਲਾ ਦੇਣਾ ਹਨਾ।
ਹੋਰ ਦਾਲ ਰਿੱਝਦੀ, ਬਸ ਮੈਂ ਲੱਗੀ ਹਾਂ ਹੁਣ ਤੜਕਾ ਲਾਉਣ। ਹੁਣ ਇੱਥੋਂ ਸਾਰਾ ਸਾਫ਼ ਕਰਦੀ ਹਾਂ ਆਟਾ।
ਹਾਂ, ਸਾਰਾ ਕਲੀਨ ਕਰਕੇ ਫਿਰ ਤੜਕਾ ਲਾਉਂਦੇ ਆ, ਫਿਰ ਦਿਖਾਉਂਦੇ ਆ, ਠੀਕ ਹੈ।
ਹੋਰ ਹੋਰ
ਚਲੋ ਹਾਂਜੀ, ਲੱਗਦਾ ਪਿਆ ਤੜਕਾ।
ਹੋਰ ਕੀ, ਤੜਕਾ ਮੈਂ ਕਿਹਾ ਲਾ ਲਈਏ। ਉੱਧਰ ਦਾਲ ਦੇਖੋ ਘੁਲੀ ਗਈ ਆ ਉਧਰ ਦਾਲ
ਹਾਂ,
ਥੋੜੀ ਬਹੁਤੀ। ਹਾਂਜੀ, ਨਹੀਂ, ਥੋੜੀ ਬਹੁਤੀ ਰਹਿ ਗਈ ਆ ਹਲੇ ਕਸਰ। ਤੜਕਾ ਲਾ ਕੇ ਵਿੱਚ ਪਾ ਦਿੰਨੇ ਆ ਦਾਲ।
ਹੋਰ ਕੀ, ਰਿੱਝਦੀ ਰਵੇ ਪਈ।
ਆਟਾ ਆਟਾ ਗੁੱਝ ਗਿਆ ਆ ਤੇ ਰਿੱਝਦੀ ਰਵੇ ਦਾਲ ਹਨਾ, ਬਸ ਫਿਰ ਜਦੋਂ ਫੁਲਕੇ ਲਾਣੇ ਹੋਗੇ ਫਿਰ ਲਾ ਲਵਾਂਗੇ।
ਆਹੋ, ਹੂੰ ਹੂੰ।
ਠੀਕ ਆ, ਤੇ ਲਾ ਲਈਏ ਤੜਕਾ ਤੁੜਕਾ ਦਾਲ ਨੂੰ।
ਫਿਰ ਮਿਲਦੇ ਆ ਹਨਾ।
ਹੈ ਹੋਰ ਕੀ
ਮੈਂ ਕਿਹਾ ਫਿਰ ਮਿਲਦੇ ਆ, ਲਾ ਲਈਏ ਤੜਕਾ। ਹੋਰ
ਕਰਕੇ ਲੂਣ ਮਿਰਚ ਕੈਸਾ, ਲੂਣ ਲੂਣ ਭਾਵੇਂ ਘੱਟ ਹੋਊਗਾ।
ਮੈਂ ਤਾਂ ਬਲੌਗ ਥੋੜਾ ਲੇਟ ਦੇਖਿਆ ਤੁਹਾਡਾ, ਨਹੀਂ ਤਾਂ ਮੈਂ ਜਦੋਂ ਜਦੋਂ ਕਿਹਾ ਨਹੀਂ ਉਹ ਹੈ ਨਹੀਂ ਗੀਆਂ,
ਪਕੌੜੀਆਂ ਥੋੜੀਆਂ ਆ ਵੀ, ਥੋੜੀਆਂ ਦਾ ਕੀ।
ਮੈਂ ਤਾਈਓ ਤਾਈਓ ਫੋਨ ਕੀਤਾ ਉਹਨੂੰ, ਮੈਂ ਕਿਹਾ ਲਿਆ ਦਵਾਂ, ਤੇ ਉਹਨੇ ਤੈਨੂੰ ਦਾਲ ਹੈ ਨਹੀਂ ਗੀ।
ਲੂਣ ਦੱਸੋ, ਮਿਰਚ ਤਾਂ ਓਕੇ ਹੋਣੀ ਆ।
ਗਰਮ ਬਹੁਤ, ਗਰਮ ਬਹੁਤ ਆ ਯਾਰ, ਗਰਮ ਬਹੁਤ ਆ।
ਸਹੀ ਆ, ਮੈਨੂੰ ਤਾਂ ਸਹੀ ਲੱਗਾ।
ਲੂਣ ਘੱਟ ਆ,
ਜਾਂ ਇੱਧਰ ਦਿਖਾਓ ਵਲੌਗ 'ਚ ਦਾਲ ਦਾ ਕਲਰ ਸਹੀ ਹੈ।
ਤੈਨੂੰ ਕਿੱਦਾਂ ਲੱਗਦਾ?
ਲੂਣ ਘੱਟ ਆ।
ਆ ਦੇ ਕੋਈ ਘੱਟਾ ਦੇ, ਮੈਨੂੰ ਤਾਂ ਸਹੀ ਲੱਗਾ, ਰੋਟੀ ਨਾਲ ਸਹੀ ਲੱਗਾ, ਰੋਟੀ ਨਾਲ ਘੱਟ ਘੱਟ ਜਵੇ।
ਇੱਧਰ ਦਾਲ ਬਣ ਗਈ ਆ।
ਲਓ ਜੀ, ਦਾਲ ਦਾ ਕਲਰ ਚੈੱਕ ਕਰੋ। ਮਾੜੀ ਜਿਹੀ ਹੋਰ ਘੁਲ ਜਵੇ। ਲੂਣ ਘੱਟ ਆ, ਹਲਕਾ ਜਿਹਾ ਲੂਣ ਪਾਈ ਕਰਨੀ।
ਚਲੋ ਲੂਣ ਪਾ ਦੋ ਫਿਰ।
ਉਦਾਂ ਵੀ ਆ ਜਿਹੜਾ ਲੂਣ ਆ ਇਹ ਹੁੰਦਾ ਨਹੀਂ ਹੈਗਾ ਇੱਕ
ਇਹ ਤਾਂ ਥੋੜਾ ਹਿਸਾਬ ਜਿਹਾ ਹੋਰ ਆ,
ਇਹਦਾ ਹਿਸਾਬ ਕਿਤਾਬ ਥੋੜਾ ਫਰਕ ਆ।
ਥੋੜਾ ਫਰਕ ਆ। ਚਲੋ ਬਾਕੀ ਬਣ ਗਈ ਆ ਦਾਲ ਹਨਾ।
ਇਹਦਾ ਵੀ ਪੱਲੂ ਵਾਂਗੂ ਹਿਸਾਬ ਕਿਤਾਬ ਹੋ ਰਹੀ ਆ। ਜਿੱਦਾਂ ਤੁਸੀਂ ਪੱਲੂ ਦਾ ਹਿਸਾਬ ਕਿਤਾਬ ਹੋ ਰਿਹਾ ਨਾ, ਇਹਦਾ ਵੀ ਹੋ ਰਹੀ ਆ।
ਹਾਂ ਚਲੋ ਮਿਲਦੇ ਆ ਫਿਰ ਹਨਾ।
ਉਹ
ਚਲੋ
ਇੱਧਰ ਟਾਈਮ ਹੋ ਗਿਆ ਆ ਸਵਾ ਤਿੰਨ ਤੇ ਰੋਟੀ ਦਾ ਹੋ ਗਿਆ ਸਾਡਾ ਟਾਈਮ, ਤੇ ਰੂਬਲ ਕਹਿੰਦੀ ਆ ਰੋਟੀ ਬਣਾਉਂਦੀ ਆ ਮੈਂ।
ਬਹੁਤ ਜ਼ਿਆਦਾ ਰੋਟੀਆਂ ਬਣਾਉਣੀਆਂ ਸੀ ਲੈ,
ਰੋਟੀਆਂ ਬਣਾਉਣੀਆਂ ਸਾਰੀਆਂ, ਚਾਰ ਫੁਲਕੇ,
ਚਾਰ ਫੁਲਕੇ।
ਦੋ ਫੁਲਕੇ ਇਹਨਾਂ ਦੇ, ਦੋ ਮੇਰੇ। ਮੰਮੀ ਕਹਿੰਦੇ ਮੈਂ ਨਹੀਂ ਖਾਣੀ, ਇਹ ਕਹਿੰਦੀ ਮੈਂ ਨਹੀਂ ਖਾਣੀ, ਪੱਲੂ ਤਾਂ ਸਾਡੀ ਉੱਦੇ ਨਹੀਂ ਖਾਂਦੀ, ਉਹਦਾ ਸਰਿਆ ਪਿਆ।
ਹਾਂ
ਲਓ ਜੀ, ਫੁਲਕੇ ਦੇਖੋ ਕਿੰਨੇ ਸੋਹਣੇ। ਆਪਣੇ ਮਾਸੜ ਲਈ ਨਾ ਸੁੱਕੀ ਸੁੱਕਾ ਫੁਲਕਾ ਰੱਖੀ। ਅੱਛਾ ਠੀਕ ਆ।
ਹਾਂ
ਅਸੀਂ ਦੋ ਬੰਦਿਆਂ ਨੇ ਘਰ 'ਚ ਰੋਟੀ ਖਾਣੀ ਆ, ਹੋਰ ਕਿਸੇ ਤੀਜੇ ਬੰਦੇ ਨੇ ਰੋਟੀ ਨਹੀਂ ਖਾਣੀ।
ਆਹੋ, ਦਾਦੀ ਵੀ ਕਹਿੰਦੇ ਮੈਂ ਵੀ ਨਹੀਂ ਖਾਣੀ।
ਦਾਦੀ ਕਹਿੰਦੇ ਮੈਂ ਨਹੀਂ ਖਾਣੀ, ਤੂੰ ਕਹਿੰਦੀ ਮੈਂ ਨਹੀਂ ਖਾਣੀ ਹੈਗੀ ਰੋਟੀ। ਪੱਲੂ ਉੱਦੇ ਨਹੀਂ ਖਾਂਦੀ, ਪੱਲੂ ਦਾ ਤਾਂ ਸਰਿਆ ਪਿਆ ਉੱਦਾਂ ਹੀ। ਤੇ ਇੱਧਰ ਮੰਮੀ ਬੈਠੇ ਆ ਤੇ ਇੱਧਰ ਚੜੀਏਲ ਆਪਣੇ ਪੇ ਨਾਲ ਲੜ ਲੁੜ ਕੇ ਹਟੀ ਆ, ਘੁਲਮ ਥੋੜਾ ਹੋ ਕੇ। ਹਾਂਜੀ, ਕੀ ਹੋਇਆ?
Excuse me, I'm not sure.
ਸੁਸਤੀ ਪਈ ਆ।
ਪਤਾ ਹੀ ਤਾਂ ਝੱਗੀ ਲਈ
ਕਹਿੰਦੀ ਮੈਂ ਕਿ ਫੁਲਕੇ ਬਣਾਣੇ ਆ, ਕਹਿੰਦੇ ਸਾਰੇ ਚਾਰ
ਅਚਾਰ ਤੋਂ ਫੁਲਕੇ ਬਣਾਉਣੇ ਆ। ਉਹ ਇੱਕ ਪਰੌਂਠੀ ਪਈ ਆ, ਇੱਕ ਫੁਲਕਾ, ਦੋ ਖਾਣੀਆਂ ਮੈਂ।
ਨਾ। ਤੇ ਬਾਕੀ ਚਲੋ ਬਣੇ ਰਹੀਏ ਸਾਡੇ ਬਲੌਗ ਨਾਲ, ਕਰਦੇ ਆ ਫਿਰ ਆਪਾਂ ਲੰਚ ਤੇ ਮਿਲਦੇ ਆ ਫਿਰ ਤੁਹਾਨੂੰ।
ਲਓ ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ,
ਹੋਰ ਕੀ,
ਗਿਣਤੀ ਦੇ ਫੁਲਕੇ ਚਾਰ।
ਹੋਰ ਕੀ।
ਆ ਦਾਲ ਤਿੰਨ ਕੋਲੀਆਂ ਜਾਈ ਆ।
ਉਹਨੇ ਰੂਬਲ ਨੇ ਲੈਣੀ ਆ ਦਾਲ, ਕਹਿੰਦੀ ਰੋਟੀ ਦਾਲ ਲੈਣੀ ਆ।
ਓਕੇ ਓਕੇ, ਕੱਲੀ ਦਾਲ ਖਾਣੀ ਆ। ਇਹਨੇ ਆਪਣੀ ਦਾਲ ਆ, ਆਪਣਾ ਬਣਾ ਰਹੀ ਹੈ ਦਾਲ। ਕਿਹੜੀ ਪੀਣੀ ਹੈ ਕਾਫੀ?
Coffee ਆ।
ਇਹ ਪੀਣੀ ਤੂੰ ਅੱਜ?
ਨਹੀਂ ਨਹੀਂ।
ਇਹ ਪਤਾ ਨਹੀਂ ਕੀ ਬਣਾਉਂਦੀ ਪਈ ਆ, ਵਿਛਾਇਓ ਚੱਦਰ।
ਚਲੋ ਲਓ ਜੀ, ਚੱਦਰ ਗਈ ਸਾਡੀ ਵਿਸ਼। ਲਓ ਜੀ, ਅੰਬ ਦਾ ਅਚਾਰ ਨਾਲ ਪਿਆਜ਼ ਤੇ ਨਾਲ ਇੱਕ ਇੱਕ ਦੋ ਦੋ ਰੋਟੀਆਂ। ਤੇ ਚਲੋ ਜੀ, ਮਿਲਦੇ ਆ ਜੀ ਨਾਸ਼ਤਾ ਦੁਪਹਿਰ ਦਾ ਕਰਕੇ ਖਤਮ, ਤੇ ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਕਰਦੇ ਆ ਜੀ ਬਾਕੀ ਦੇ ਆਪਣੇ ਕੰਮ।
ਇੱਧਰ ਟਾਈਮ ਸਾਢੇ ਛੇ ਹੋ ਚੱਲੇ ਆ ਤੇ ਇੱਧਰ ਆਪਾਂ ਵੀ ਲਿਆਂਦੇ ਕੱਪੜੇ ਲਾ ਕੇ ਕੋਠੇ ਤੋਂ,
ਹੋਰ ਦੁਪਹਿਰ ਦਾ ਅਸੀਂ ਬਿਲਕੁਲ ਬਲੌਗ ਨਹੀਂ ਬਣਾਇਆ ਸੀ, ਜਿਉਂ ਰੋਟੀ ਖਾਧੀ ਉਦੋਂ ਦੇ ਸੁੱਤੇ ਪਏ ਆ
ਤੇ ਇੱਧਰ ਲੱਗਦੀਆਂ ਪਈਆਂ ਤੈਹਾਂ। ਹਾਂ
ਤੇ ਬਲੌਗ ਹੀ ਨਹੀਂ ਬਣਾਇਆ ਹੈਗਾ। ਹੁਣ ਉੱਠੇ ਆ,
ਰੋਟੀ ਖਾ ਕੇ ਨੀਂਦ ਪੈ ਗਈ।
ਤੇ
ਹੁਣ ਉੱਠੇ ਆ ਤੇ ਹੁਣ ਉੱਠ ਕੇ ਮੈਂ ਕਿਹਾ ਚਾਹ ਚੂਹ ਪੀਂਦੇ ਆ ਤੇ ਫਿਰ ਦੇਖਦੇ ਆ ਬਾਕੀ ਦਾ ਕੰਮ ਕੀ ਹੈਗਾ ਆ।
ਹਾਂ ਤੇ
ਅੱਜ ਦਿਲ ਕਰਦੇ ਵੀ ਅਲਮਾਰੀਆਂ ਦੇ ਕੱਪੜੇ ਕੁੱਪੜੇ ਸਵਾਰਾਂ ਪਹਿਲਾਂ।
ਹੋਰ ਖਲਾਰਾ ਬਹੁਤ ਅਲਮਾਰੀਆਂ ਦੇ ਵਿੱਚ, ਦੇਖਦੀਆਂ ਜਾਂਦੀਆਂ ਹੁਣ ਕਰਦੀਆਂ ਅਲਮਾਰੀਆਂ ਦੇ ਕੱਪੜੇ ਸਹੀ। ਚਲੋ ਮਿਲਦੇ ਆਂ ਜੀ।
ਚਲੋ ਮਿਲਦੇ ਆ ਫਿਰ।
ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਆਪਾਂ ਆ ਗਏ ਘਰੇ, ਦੁਕਾਨ ਵਧਾ ਗਏ ਅੱਜ। ਤੇ ਇੱਧਰ ਦੇਖੋ ਜੀ, ਦੋਨੋਂ ਮੈਡਮਾਂ ਨੇ ਕਿੱਦਾਂ ਖਲਾਰਾ ਪਾਇਆ ਹੋਇਆ ਚੰਗਾ। ਹਾਂਜੀ, ਕਿੱਦਾਂ ਜੀ ਤੁਹਾਡੀ ਸਿਹਤ ਹੁਣ?
ਸਿਹਤ ਠੀਕ ਆ, ਮੈਂ ਤਾਂ ਹੁਣ ਅਲਮਾਰੀਆਂ ਦੇ ਕੱਪੜੇ ਪਾ ਕੇ ਆਈ ਆ ਸੈਟਰ ਦੀ, ਉਹਦੇ ਨਾਲ ਅੱਜ ਤਾਂ ਉੱਠ ਹੀ ਨਹੀਂ ਹੋਇਆ ਸਾਰਾ ਦਿਨ, ਤਾਂ ਬੜਾ ਸੁੱਤੀ ਹੈ।
ਗੋਲੀ ਖਾਧੀ ਸੀ ਰਾਤੀ ਸਿਟਰਾਜੀਨ ਦੀ, ਉਹ ਅਲਮਾਰੀ ਕਰਿਆ ਹੀ ਸਹੀ ਮੇਰੀ ਮੇਰੀ ਅਲਮਾਰੀ ਕਰਤੀ ਸਹੀ?
ਸਾਰੀ ਅਲਮਾਰੀ ਤੁਹਾਡੀ ਸਾਰੀ ਪੈਂਟਾਂ ਸ਼ਰਟਾਂ ਸਾਰੀਆਂ ਅਲੱਗ-ਅਲੱਗ, ਪੈਂਟਾਂ ਅਲੱਗ, ਕੁੜਤੇ ਪਜਾਮੇ ਅਲੱਗ, ਸ਼ਰਟਾਂ ਅਲੱਗ।
ਮੈਂ ਜਦੋਂ ਕੱਢਦਾ ਸਾਰਾ ਮਿਕਸ ਹੋ ਜਾਂਦਾ ਕੰਮ।
ਜਿਹੜੇ ਪਾਣ ਵਾਲੇ ਕੱਪੜੇ ਆ ਨਾ, ਸਾਰੇ ਤਹਿਆਂ ਮਾਰ ਕੇ ਮੈਂ ਥੱਲੇ ਰੱਖ ਦਿੱਤੇ ਆ। ਹੁਣ ਮੇਰੀ ਅਲਮਾਰੀ ਰਹਿ ਗਈ। ਮੈਨੂੰ ਇੱਕ ਘੰਟਾ ਵਿੱਚ ਹਰਮਨ ਦਾ ਫੋਨ ਆ ਗਿਆ।
ਕੀ ਕਹਿੰਦਾ?
ਉਹ ਬਸ ਕੁਛ ਨਹੀਂ, ਹਾਲ ਚਾਲ। ਉਹ ਵੀ ਮੈਂ ਫੋਨ ਸਪੀਕਰ ਫੋਨ ਤੇ ਰੱਖ ਕੇ ਫੇਰ ਗੱਲ ਕੀਤੀ, ਇਹਨਾਂ ਵਾਂਗੂ ਥੋੜੇ ਫੋਨ ਲੈ ਲੈ ਕੇ ਦਿਓ ਫੀਲ ਕਰਨਾ ਆ।
ਹਾਲ ਚਾਲ। ਆ ਦੇਖੋ ਜੀ, ਫੋਨ ਹੱਥ ਧੋਣ ਗਈ, ਨਾਲ ਹੀ ਫੋਨ ਲੈ ਗਈ, ਫੋਨ 'ਚ ਪੈ ਗਿਆ ਪਾਣੀ। ਆਹ ਹੁਣ ਦੇਖੋ ਜੀ, ਹੁਣ ਪਾਣੀ ਵਾਟਰ ਇਜੈਕਟ ਕਰਦੇ ਪਏ ਆ।
ਮੰਨ ਲਓ ਐਪਲ ਦੇ ਫੋਨ ਆ, ਪਰ ਇਹਦਾ ਮਤਲਬ ਇਹ ਥੋੜੇ ਵੀ ਤੁਸੀਂ ਉਹਨਾਂ ਦੇ ਉਹਨਾਂ ਨੂੰ ਐਦਾਂ ਪੁੱਛੋ ਕੁਛ ਨਹੀਂ, ਇਹਦਾ ਤਾਂ ਹਾਲ ਹੀ ਮਾੜਾ ਕੁੜੀ ਦਾ।
ਹੂੰ ਬਹੁਤ ਮਾੜਾ ਹਾਲ ਆ। ਪਾਣੀ ਵੀ ਬ- ਹੱਥ ਧੋਣ ਵੀ ਜਾਣਾ ਆ ਤੇ ਨਾਲ ਲੈ ਕੇ ਜਾਣਾ। ਦੇਖੋ ਹੁਣ ਇੱਧਰ ਪਾਣੀ ਇਜੈਕਟ ਹੋ ਰਿਹਾ ਆ, ਇਹਨੇ ਇੱਧਰ ਰੱਖਣਾ ਇੱਥੇ। ਤੇ ਚਲੋ ਠੀਕ ਆ ਜੀ, ਬਣੇ ਰਹੀਓ।
ਇਹ ਫਿਰ ਨਹੀਂ ਰਹਿੰਦੇ ਆ। ਹੁਣ ਰੋਟੀ ਪਾਣੀ ਤਾਂ ਕਰਨਾ ਆ, ਹਲੇ ਟਾਈਮ ਨਹੀਂ
ਹੋਰ ਹੋਰ
ਯਾਰ ਅੱਗੇ ਪਤਾ
ਹੋਇਆ, ਕੀ ਹੋਇਆ ਆ?
ਸਾਢੇ ਸੱਤ ਹੋਏ ਜੇ।
ਪਾਪਾ, ਆਪਣੇ ਅੱਗੇ ਕਰਦੇ ਸੀ ਨਾ
ਰੋਗੇ ਅੱਠ ਸਾਢੇ ਅੱਠ ਰੋਟੀ ਬਣਾਉਂਦੇ ਆ, ਜਦ ਤੱਕ ਉਹਨਾਂ ਫਿਰ ਬਹਿੰਦੇ। ਅੱਜ ਵਿਹਲੇ, ਕੋਈ ਕੰਮ ਨਹੀਂ ਕੀਤਾ, ਨਾ ਕੋਈ ਸਿਲਾਈ ਦਾ ਕੁਝ ਨਹੀਂ ਕੀਤਾ ਹੈਗਾ।
ਹਾਂ ਹਾਂ ਚਲੋ ਗਾਂ ਤੂੰ ਕਿੰਨੀ ਆ?
ਫੋਰ ਰਾਉਂਡ ਹੁੰਦੇ ਸੀਗੇ ਤੇ ਤੂੰ ਤੂੰ ਹੀ ਰਾਉਂਡ ਆ ਬਸ ਯਾਰ।
ਐਵੇਂ ਟੂ ਰਾਉਂਡ ਆ। ਆ ਦੇ ਤਾਂ ਪੂਰਾ ਚੱਲਣ ਦੇ ਅਜੇ ਛਿਆਲੀ, ਫੇਰ ਵਾਈਬ੍ਰੇਟਰ ਵਾਲਾ ਚੱਲਣ ਦੇ।
ਮੈਂ ਵਾਈਬ੍ਰੇਟ ਵਾਲਾ ਚਲਾ ਚੁੱਕੀ ਹਾਂ ਆਲਰੇਡੀ।
ਇਹ ਜੀ ਇਹ ਜੀ ਕੰਮ ਕਰ ਲਈਓ।
ਪਹਿਲਾਂ ਵਾਈਬ੍ਰੇਟਰ ਵਾਲਾ, ਬਾਅਦ ਚੋਂ। ਆ ਮੈਂ ਉਹੀ ਕਿਹਾ, ਦੇਖੋ ਜੀ, ਉਹਨੇ ਆਪਣਾ ਸਕੂਲ ਦਾ ਕੰਮ ਉਹਦੇ ਕੋਲ ਕਰਾਉਣ ਡਈ ਆ।
ਗਾਇਸ, ਤੁਹਾਨੂੰ ਮੈਂ ਦਿਖਾਣੀ ਹੈ ਇੱਕ ਚੀਜ਼।
ਲਿਖਣ ਵਾਲਾ ਉਹਨੂੰ ਕਹਿੰਦੀ ਤੂੰ ਲਿਖ ਦੇ, ਬਾਕੀ ਆਪ ਕਰ ਲਿਆ ਆ।
ਦੇਖੋ ਨਾ।
ਹੁਣ ਦੋ ਤਿੰਨ ਦੋ ਜਾਂ ਤਿੰਨ ਜਣੇ ਰਹਿੰਦੇ ਆ ਬਸ।
ਹੋਰ ਹੋਰ ਮੁੜ ਕੇ ਸਕੂਲ ਸ਼ੁਰੂ।
ਦੋ ਤਿੰਨ ਦਿਨਾਂ ਤੋਂ ਬਾਅਦ।
ਉਹ ਬਤਾਇਆ ਨਹੀਂ ਪਾਪਾ, ਅੱਛਾ ਹੈ ਕਿ ਨਹੀਂ?
ਅੱਛਾ ਫਿਰ ਇੱਕ ਗੱਲ ਆ, ਸਕੂਲ ਜਾਣਾ, ਸ਼ਾਂਤੀ ਹੋ ਜਾਣੀ ਆ।
ਬਹੁਤ ਬੜੀਆ। ਹਾਂ, ਸਹੀ ਗੱਲ ਆ, ਘਰੇ ਬਹੁਤ ਤੰਗ ਕਰਦੀ ਹੈ ਇਹ।
ਸਿਰ ਖਪਾਈ ਯਾਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਿਰ ਖਪਾਈ ਇਹਨਾਂ ਨੇ
ਉਹ ਦੇਖੋ, ਉਹ ਦੇਖੋ ਦੀ ਲਾਦੀ। ਚਲੋ ਬਣੇ ਰਹੀਓ ਜੀ ਬਲੌਗ ਨਾਲ। ਹਾਂਜੀ, ਆ ਗਏ ਜੀ, ਕਰ ਲਿਆ ਪਾਠ?
ਪਾਠ ਕਰਕੇ ਹੋਰ ਯਾਰ
ਚਲੋ ਓਕੇ ਜੀ।
ਉਹ ਤਾਂ ਗੋਲੀਆਂ ਮਾਰਦੀਆਂ ਹੁੰਦੀਆਂ, ਬੰਦ ਹੋ ਗਿਆ।
ਚਲੋ ਬਣੇ ਰਹੀਓ ਜੀ ਸਾਡੇ ਬਲੌਗ ਨਾਲ, ਮਿਲਦੇ ਆ ਜੀ ਫਿਰ।
ਦੇਖਦੇ ਆ ਫਿਰ ਰੋਟੀ ਪਾਣੀ ਦਾ ਕੀ ਹੈਗਾ ਆ ਪ੍ਰੋਗਰਾਮ, ਹਨਾ?
ਹਾਂ, ਓਕੇ ਜੀ, ਓਕੇ।
ਬਹਿ ਜਾਓ।
ਟਾਈਮ ਨੌ ਵੱਜ ਚੱਲਿਆ ਤੇ ਇੱਧਰ ਦੇਖੋ ਜੀ, ਇਹਨਾਂ ਦਾ ਹਜੇ ਤੱਕ ਖਲਾਰਾ ਨਹੀਂ ਮੁੱਕਿਆ ਹੈਗਾ। ਕੰਮ ਪਹਿਲਾਂ ਕਰਨਾ ਨੀਗਾ ਤੇ ਬਾਅਦ ਚੋਂ ਆ ਗਏ ਜੋਰਾਂ ਸ਼ੋਰਾਂ ਤੇ ਭਰਾਵਾ ਦੇ ਇੱਥੇ। ਚਲੋ ਜੀ, ਇੱਧਰ ਸਾਡੀ ਹੁਣ ਹੋ ਰਹੀ ਆ ਜੀ ਰੋਟੀ ਪਾਣੀ ਦੀ ਤਿਆਰੀ।
ਹੋਰ ਕੀ।
ਤੇ ਇੱਧਰ ਪਰੌਂਠੀਆਂ।
ਤੁਸੀਂ ਕਹਿੰਦੇ ਪਰੌਂਠੀ ਖਾਣੀ ਆ, ਦਾਲ ਨਾਲ ਇੱਕ ਪਰੌਂਠੀ ਖਾਣੀ
ਹਾਂ, ਪਰੌਂਠੀ ਪਰੌਂਠੀ ਬਣਾਓ। ਇੱਕ ਪਰੌਂਠੀ ਖਾਣੀ ਯਾਰ ਸਾਰੀ ਬਸ।
ਬਸ। ਇਹ ਲੂਣ ਮਿਰਚ ਨਾ ਪਾਵਾਂ ਨਾ ਦਾਲ ਵਿੱਚ? ਬੜਾ ਵਧੀਆ ਪਾਵਾਂ?
ਲੂਣ ਮਿਰਚ ਨਹੀਂ, ਹਲਕਾ ਜਿਹਾ ਪਾ ਲਾ, ਹਲਕਾ ਜਿਹਾ, ਜ਼ਿਆਦਾ ਨਹੀਂ, ਹਲਕਾ ਜਿਹਾ ਪਾ ਲਾ।
ਹਾਂ
ਕਿਉਂਕਿ ਪਰੌਂਠੀ ਦੇ ਵਿੱਚ ਮਾੜਾ ਜਿਹਾ ਹਲਕਾ ਜਿਹਾ ਲੂਣ ਮਿਰਚ ਹੋਊਗਾ ਤਾਂ ਫੇਰ ਹੀ ਵਧੀਆ ਲੱਗਦੀ ਆ।
ਆਹੋ।
ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹੋਰ ਰੋਟੀ ਪਾਣੀ ਦਾ ਕਰਕੇ
ਤੇ ਰੋਟੀ ਪਾਣੀ ਦਾ ਕਰਕੇ ਵਿਹਲੇ ਹੋ ਗਏ, ਸੋਈਏ, ਥੱਕ ਬਹੁਤ ਹੋਇਆ ਆ ਹਨਾ।
ਅਸੀਂ ਤਾਂ ਦੁਪਹਿਰੇ ਭਰਾਵਾ ਲਾ ਲਈ ਜੀ ਝਟ ਚੱਪਕੀ, ਅਸੀਂ ਤਾਂ ਸੌਂ ਲਏ ਸਾਰੇ ਜਾਣੇ ਨੇ।
ਲਾਈਵ ਹੋਣਾ ਸੀਗਾ, ਲਾਈਵ ਹੋਣਾ ਸੀ ਪਰ ਅੱਜ ਹੋਣਾ ਨਹੀਂ ਹੈਗਾ। ਇੱਕ ਤਾਂ ਮੀਂਹ ਵਾਲਾ ਮੌਸਮ ਥੋੜਾ ਜਿਹਾ ਹੋਇਆ ਖਰਾਬ ਤੇ ਇੱਕ ਆ ਇਹਨਾਂ ਦਾ ਖਲਾਰਾ ਬੜਾ, ਹਜੇ ਤੱਕ ਕੰਮ ਹੀ ਨਹੀਂ ਮੁੱਕਿਆ ਹੈਗਾ।
ਹੂੰ ਹੂੰ
ਤੇ ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹੋਰ ਕੀ।
ਬੋਲ।
ਚੱਲ ਪਹਿਲੇ ਪਾਪਾ ਨੂੰ ਬਣਾ ਲਵਾਂ ਬਲੌਗ।
ਚਲੋ ਆਜੋ, ਖਾ ਲਓ।
ਨਹੀਂ, ਦੱਸ ਕੀ ਕਹਿੰਦੀ ਤੂੰ?
ਨਹੀਂ ਜੀ, ਬਣਾਓ ਬਣਾਓ।
ਬੋਲ। ਨਹੀਂ, ਤੂੰ ਬੋਲ।
ਨਹੀਂ,
ਆਜੋ ਇੱਥੇ।
ਐ ਇੱਥੇ ਆਉਂਗਾ ਯਾਰ, ਉੱਪਰ ਹੀ ਆਉਂਗਾ ਮੈਂ।
ਕਿੱਥੇ ਆਣਾ ਤੁਸੀਂ? ਇੱਥੇ ਉੱਪਰ ਆਜੋ ਫਿਰ, ਇੱਧਰ ਇੱਥੇ ਆਜੋ।
ਲਓ ਜੀ, ਇੱਧਰ ਰੋਟੀ ਆ ਗਈ ਹੈ ਜੀ ਸਾਡੀ ਤੇ ਅਸੀਂ ਲੱਗੇ ਆ ਜੀ ਹੁਣ ਕਰਨ ਆਪਣਾ
ਆ ਬਲਦੀ ਰੋਟੀ ਆ ਤੁਹਾਡੀ ਇੱਕ ਰੋਟੀ।
ਰੋਟੀ ਪਾਣੀ ਦਾ ਕੰਮ ਖਤਮ।
ਆ ਜਾਓ।
ਕੰਮ ਨਹੀਂ ਮੁੱਕਦਾ।
ਤੇ ਹਾਂ, ਹੁਣ ਦੱਸ ਕੀ ਕਹਿੰਦੀ ਆ?
ਬਾਅਦ ਚ ਦੱਸ।
ਬਾਅਦ ਚ ਦੱਸ, ਬਲੌਗ ਨਹੀਂ ਦੱਸਣਾ?
ਬੋਲੇ ਫੋਨ ਪਿਆ ਮੇਰਾ ਥੱਲੇ, ਧਿਆਨ ਨਾਲ ਆਈਓ।
ਓਏ, ਤੂੰ ਬੋਲ ਦਿੱਤਾ, ਮੈਂ ਤਾਂ ਆਉਣਾ ਧਿਆਨ ਨਹੀਂ ਸੀਗਾ। ਲਓ ਜੀ।
ਕੋਈ ਨਾ, ਮੇਰੇ ਫੋਨ ਦੇ ਉੱਤੇ ਚੜ ਜਾਈਓ।
ਨਹੀਂ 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 ਨਹੀਂ।
ਪਾਪਾ ਨੂੰ ਹੋਰ ਐਂਜ਼ਾਈਟੀ ਕਰਾ।
ਲਓ ਜੀ, ਅਚਾਰ, ਇੱਕ ਪਰੌਂਠੀ ਖਾਣੀ ਆ ਦਾਲ ਦੇ ਨਾਲ ਤੇ ਮਜ਼ਾ ਆ ਜਾਣਾ ਜੀ ਖਾ ਕੇ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ।
ਅੱਲੂ ਆ ਜਾ, ਤੂੰ ਵੀ ਦੇਖ ਲੈ, ਟੇਸਟ ਕਰਕੇ।
ਨਾ ਯਾਰ, ਢਿੱਡ ਭਰਿਆ ਪੀਜ਼ਾ ਖਾ ਕੇ।
ਕਿਹੜਾ ਪੀਜ਼ਾ ਖਾ ਕੇ? ਐ ਵੀ ਬਸ ਬਿਨਾਂ ਗੱਲੋਂ ਹੀ ਪੀਜ਼ਾ ਖਾ ਕੇ ਢਿੱਡ ਭਰਿਆ ਇੱਥੇ ਹੈ। ਪੀਜ਼ੇ ਦੇ ਸੁਪਨੇ ਲੈਂਦੀ ਰਿਹਾ ਕਰ, ਪੀਜ਼ਾ ਪੂਜਾ ਕੋਈ ਨਹੀਂ ਮਿਲਣਾ ਹੈਗਾ ਹਜੇ।
ਕਿਹੜਾ ਕੇਕ? ਮਾਂ ਬੜਾ ਪੀਜ਼ਾ
ਪੀਜ਼ਾ ਖਾ ਕੇ ਇਹ ਜਾਣ ਕੇ ਕਹਿੰਦੀ ਇਦਾਂ ਮੈਨੂੰ ਲਿਆ ਕੇ ਦੇਣਗੇ ਹੁਣ, ਇਦਾਂ ਨਹੀਂ ਕੁਛ ਨਹੀਂ ਮਿਲਣਾ ਹੈਗਾ, ਰੋਟੀ ਹੀ ਖਾਣੀ ਪੈਣੀ ਆ।
ਖਾ ਲੈ ਰੋਟੀ। ਇੱਕ ਬੁਰਕੀ ਖਾ ਕੇ ਦੇਖ,
ਚਲੋ ਠੀਕ ਆ ਜੀ, ਇਹਨਾਂ ਨੇ ਨਹੀਂ ਖਾਣੀ ਹੈਗੀ।
ਇੱਕ ਖਾ ਕੇ ਦੇਖ, ਇੱਕ ਬੁਰਕੀ ਦੇਖ ਲਾ ਇੱਕ।
ਨਹੀਂ, ਪਲੀਜ਼ ਪਲੀਜ਼।
ਚਲੋ ਦੇਖਦੇ ਆ ਜੀ ਅੱਜ।
ਸਵਾਦ ਲੱਗੀ, ਖਾ ਲਈ। ਕਹਿ ਮੈਂ ਮੰਮੀ ਦੇ ਹੱਥੋਂ ਸਵਾਦ ਲੱਗਦੀ ਹੁੰਦੀ ਹੈ।
ਲਓ ਜੀ, ਦੇਖਦੇ ਆ ਜੀ। ਇਹ ਹਾਂ, ਲਓ ਜੀ, ਖਵਾ ਹੀ ਦਿੱਤੀ ਫੇਰ ਇੱਕ ਬੁਰਕੀ। ਚਲੋ
ਲੱਗੀ?
ਸਵਾਲ।
ਆ ਜਾ, ਆ ਜਾ, ਖਵਾਵਾਂ।
ਬਣੇ ਰਹੀਓ ਬਲੌਗ ਨਾਲ ਜੀ। ਚਲੋ ਮਿਲਦੇ ਆ ਜੀ ਹੁਣ ਰੋਟੀ ਪਾਣੀ ਖਾ ਕੇ ਜੀ।
ਚਾਵਲ ਖਾ ਕੇ।
ਟਾਈਮ ਹੋ ਗਿਆ ਸਾਢੇ ਨੌ ਤੇ ਇੱਧਰ ਇਹਨਾਂ ਦਾ ਕੰਮ ਨਹੀਂ ਮੁੱਕਿਆ ਹਜੇ ਤੱਕ।
ਸਾਡਾ ਰੋਟੀ ਪਾਣੀ ਹੋ ਗਿਆ ਹੈ, ਕਿਚਨ ਦਾ ਸਾਰਾ ਹੋ ਗਿਆ।
ਸਾਰਾ ਕੁਝ
ਬਸ ਹੁਣ ਅਸੀਂ ਚੱਲੇ ਸੀ ਆਪਣੇ ਰੂਮ ਦੇ ਵਿੱਚ।
ਰੂਮ ਦੇ ਵਿੱਚ ਮਿਲ ਗਿਆ ਵੀ ਤੁਸੀਂ ਆਪਣਾ ਕਰੀ ਚਲੋ ਕੰਮ ਜਿਹੜਾ ਕਰਨਾ ਆ, ਅਸੀਂ ਵੀ ਹੁਣ ਆਹ
ਮੰਮੀ ਦੀ ਸੀਟ ਖਾਲੀ ਕਰਤੀ, ਮੰਮੀ ਲੰਮੇ ਪਏ ਆ, ਤੁਸੀਂ ਇੱਧਰ ਬੈਠ ਤੇ ਜਦੋਂ ਮਰਜ਼ੀ ਲੰਮੇ ਪਾਓ।
ਚਲੋ ਤੇ ਚਲੋ ਤੁਸੀਂ ਕਰੋ ਜੀ ਬਲੌਗ the and ਪਹਿਲਾਂ।
ਪਹਿਲਾਂ ਆ ਆ ਦੇ ਦੇ ਦੇ
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਹੋਰ ਦਿਖਾਈਓ ਕਿਹੜੇ ਆ।
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਤੇ ਲਾਸਟ ਤੇ ਕਲੀ ਕਰਨੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.